ਓਏ ਲਕਸ਼ਮਣ ਝੂਲਾ, ਇਹ ਰਾਮ ਝੂਲਾ ਕਹੀ ਜਾਂਦਾ।
ਲక్ష్ਮਣ ਝੂਲਾ।
ਨੰਨੇ ਵਧੀਆ ਲੱਗ ਰਿਹਾ ਤੈਨੂੰ?
ਨਹੀਂ।
ਕਿਉਂ?
ਮੈਂ ਕ੍ਰੋਕੋਡਾਈਲ ਦੇਖਣਾ।
ਕ੍ਰੋਕੋਡਾਈਲ ਦਿਖਾ ਇਹਨੂੰ ਕ੍ਰੋਕੋਡਾਈਲ। ਗੋਰਾ ਸਟੰਟ ਕਰਦਾ ਹੋਇਆ ਦੇਖੀ ਕਿਤੇ ਥੱਲੇ ਨਾ। ਲੋ ਜੀ, ਆਪਣੇ ਸਬਸਕ੍ਰਾਈਬਰ ਮਿਲੇ ਨੇ। ਆਏ ਕੀ ਬਾਤ ਹੈ। ਉਹ
ਇਹਨਾਂ ਨੂੰ 2 ਦਿਨ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਵੇਰੇ ਸਵੇਰੇ ਅਸੀਂ ਸਮੋਸੇ ਖਾ ਰਹੇ ਹਾਂ, ਪਾਪਾ ਜੀ ਦੇ ਸਮੋਸਿਆਂ ਦਾ ਨਾਸ਼ਤਾ।
ਸਮੋਸਿਆਂ ਦਾ ਨਾਸ਼ਤਾ ਕਰਨੇ ਮੈਂ ਆ।
ਆਹ ਦੇਖੋ, ਤੇ ਮੇਨ ਗੱਲ ਇਹ ਹੈ ਵੀ ਸਾਹਮਣੇ ਸੂਰਜ ਦੇਵਤਾ ਦਰਸ਼ਨ ਦੇ ਦਿੱਤੇ ਨੇ ਅੱਜ।
ਅੱਜ ਧੁੱਪ ਚੜੀ ਹੋਈ ਏ।
ਹਾਂ, ਅੱਜ ਬੜੇ ਦਿਨਾਂ ਬਾਅਦ ਸੂਰਜ ਦੇਖਿਆ ਇੰਨਾ ਜ਼ਿਆਦਾ ਚਮਕਦਾ ਹੋਇਆ ਹੈ ਨਾ। ਗੱਲ ਸਹੀ ਕਿ ਨਹੀਂ
ਆਹੋ।
ਹੈ? ਸਨੋ ਚ
ਨਹੀਂ, ਰਾਤੀ ਧੁੰਦ ਵੀ ਪੈ ਜਾਂਦੀ ਹੈ ਸਨੌਰ 'ਚ ਬਹੁਤ ਜ਼ਿਆਦਾ।
ਧੁੰਦ ਬੜੀ ਪੈ ਗਈ ਨਾ ਰਾਤੀ, ਤਾਂ ਹੀ ਅੱਜ ਫਿਰ ਸੂਰਜ ਚੜ ਗਿਆ। ਆਇਆ ਗੋਲੂ? ਆਹ ਦੇਖੋ, ਸੂਰਜ ਦੇਵਤਾ ਚਮਕਾ ਮਾਰ ਰਹੇ ਨੇ। ਕੀ ਬਾਤ ਹੈ, ਬਹੁਤ ਸੋਹਣੀ ਸਵੇਰ।
ਉਹ ਜਿਹੜੇ ਮੰਮੀ ਉਹ ਪਨੀਰੀ ਲਾਈ, ਉਹ ਕਿਹੜੇ ਕਿਹੜੇ ਫੁੱਲਾਂ ਦੀ ਲਾਈ ਏ? ਅਲੱਗ ਅਲੱਗ ਨੇ ਸਾਰੀਆਂ।
ਇੱਧਰ ਫੁੱਲ ਦੇਖੋ ਕਿੰਨੇ ਸੋਹਣੇ ਸੋਹਣੇ ਲਾਏ ਪਏ ਨੇ, ਕੀ ਬਾਤ ਹੈ। ਲਓ ਜੀ, ਆਪਾਂ ਚੱਲੇ ਆਂ ਘੁੰਮਣ। ਓਏ ਡੇਗੀ ਓਏ, ਘੁੰਮਣ ਚੱਲੇ ਆਂ ਤੇ ਸਾਰੇ ਜਾ ਰਹੇ ਨੇ, ਮਨਪ੍ਰੀਤ, ਮਾਸੀ, ਗੋਰਾ, ਬਬਲਾ, ਸਾਰੇ ਜਾ ਰਹੇ ਨੇ ਤੇ ਅਸੀਂ ਐਕਟਿਵਾ ਤੇ ਚੱਲਾਂਗੇ। ਤੇ ਉਹ ਬੂਟ ਇੱਥੇ ਹੀ ਪਏ ਨੇ, ਗੱਡੀ 'ਚ ਹੀ ਪਏ ਨੇ। ਠੀਕ ਹੈ, ਤੇ ਸਾਨੂੰ ਪਤਾ ਨਹੀਂ ਹੈਗਾ, ਵੈਸੇ ਸਾਨੂੰ ਪਤਾ ਨਹੀਂ ਹੈਗਾ ਵੀ ਅਸੀਂ ਕਿੱਥੇ ਜਾ ਰਹੇ ਹਾਂ, ਇਹ ਨਹੀਂ ਪਤਾ ਹੈਗਾ, ਬਸ ਜਾ ਰਹੇ ਹਾਂ ਤੇ ਜਾ ਕੇ ਦੇਖਦੇ ਹਾਂ ਵੀ ਕਿੱਥੇ ਜਾ ਰਹੇ ਹਾਂ। ਖੋਲੋ ਵੀ ਸਮਾਨ ਪਾਓ ਵਿੱਚ। ਲਓ ਜੀ, ਆਪਾਂ ਆਏ ਹਾਂ ਸ਼ੀਸ਼ ਮਹਿਲ। ਹੁਣ ਪਤਾ ਨਹੀਂ ਇੱਥੇ ਐਂਟਰੀ ਹੁੰਦੀ ਕਿ ਨਹੀਂ ਹੁੰਦੀ ਅੱਜ, ਬੰਦ ਨਾ ਹੋਵੇ। ਮੈਨੂੰ ਤਾਂ ਲੱਗਦਾ ਕੋਈ ਹੈ ਨਹੀਂ ਇੱਦਾਂ ਭੀੜ ਭਾੜ, ਬੰਦ ਨਾ ਹੋਵੇ। ਆ ਪਹੁੰਚ ਗਏ ਆਪਾਂ ਸ਼ੀਸ਼ ਮਹਿਲ ਤੇ ਸ਼ੀਸ਼ ਮਹਿਲ ਖੁੱਲ੍ਹਾ ਜੀ।
ਹਾਂ ਵੀਰੇ, ਰੈਨੋਵੇਸ਼ਨ ਕਰਦੇ ਪਏ ਨਾ, ਤਾਂ ਕਰਕੇ ਟਿਕਟ ਟੁਕਟ ਦੇ।
ਤੇ ਇਹ ਜੀ ਦੇਖੋ, ਇਹ ਜਿਹੜਾ ਸ਼ੀਸ਼ ਮਹਿਲ ਦੇ ਵਿੱਚ ਬਹੁਤ ਵੱਡਾ ਤਲਾਬ ਹੈ ਇਹ, ਤੇ ਇਹਦੇ ਵਿੱਚ ਪਾਣੀ ਭਰਿਆ, ਕਿੰਨਾ ਜ਼ਿਆਦਾ ਡੂੰਘਾ ਹੈ ਨਾ। ਜੇ ਪਾਣੀ ਮੰਨ ਲਓ ਇੱਥੇ ਤੇ ਕਿੰਨਾ ਜ਼ਿਆਦਾ ਡੂੰਘਾ ਹੈ।
ਕਹਿੰਦੇ ਮਾਸੀ ਕਹਿੰਦੇ ਇੱਥੇ ਰਾਣੀਆਂ ਨਹਾਉਂਦੀਆਂ ਸੀ।
ਨਹੀਂ ਨਹੀਂ, ਇੱਥੇ ਕਿੱਥੇ ਨਹਾ ਹੋਣਾ ਇੰਨਾ, ਵੈਸੇ ਹੀ ਤਲਾਬ ਜਿਹਾ ਬਣਿਆ ਹੋਣਾ ਨਾ, ਪਾਣੀ ਉਹਨਾਂ ਨੇ ਵਿੱਚ ਭਰ ਕੇ ਰੱਖਿਆ ਹੋਣਾ ਹੈ ਨਾ। ਹੈਂ? ਉਹ ਨਹੀਂ ਨਹੀਂ, ਇਹ ਤਾਂ ਇੰਨਾ ਡੂੰਘਾ ਪਾਗਲ।
ਉਹ ਫਿਰ ਉਹ ਉੱਥੇ ਹੋਣਾ ਨਾ ਸਾਹਮਣੇ।
ਉਹ ਵੇਖ, ਉਹ ਸਾਰੇ ਉਹ ਸਾਰਾ ਇਹ ਤਲਾਅ ਹੀ ਸੀਗਾ।
ਆਹੋ, ਵੈਸੇ ਉਹ ਥੱਲੇ ਉਤਰਨ ਨੂੰ ਹੈਗਾ ਹੈ।
ਸਾਡੇ ਟਾਈਮ ਤੇ ਪਾਣੀ ਚੱਲਦਾ ਸੀ। ਜਦੋਂ ਅਸੀਂ ਆਉਂਦੇ ਸੀ ਨਾ ਇੱਥੇ, ਉਸ ਤੇ ਪਾਣੀ ਚੱਲਦਾ ਸੀਗਾ।
ਹਾਂ, ਅੱਛਾ,
ਤੇ ਇਹ ਸਾਰੇ ਇੱਥੇ ਅੰਦਰ ਉਹਨਾਂ ਦੇ ਹਰੇਕ ਚੀਜ਼ਾਂ ਬਣੀਆਂ ਹੋਈਆਂ ਨੇ ਅੰਦਰ ਇਹਦੇ।
ਆਹੋ, ਸਮਾਨ ਉਹ ਸਾਰਾ ਕੁਝ ਬਣਿਆ ਹੋਇਆ, ਪਤਾ ਹੈ, ਵੇਖਿਆ ਹੋਇਆ ਆਹੋ।
ਅੰਦਰ ਤੇ ਹੁਣ ਇਹਦੇ ਚੌਲ ਦਾ ਦਾਣਾ ਹੈ, ਉਹਦੇ ਉੱਤੇ ਪਤਾ ਨੀ ਪੂਰਾ ਪਤਾ ਨੀ ਕਿੰਨੇ ਉਹਦੇ
ਪਰ
ਉਹ ਬਣਾਇਆ ਹੋਇਆ ਉਹਦੇ ਉੱਤੇ।
ਅੱਖਰ ਲਿਖੇ ਹੋਏ ਨੇ ਉੱਤੇ।
ਚੌਲ ਦੇ ਦਾਣੇ ਤੇ।
ਚੌਲ ਦੇ ਦਾਣੇ ਉੱਤੇ ਅੰਦਰ ਪਿਆ, ਉਹਦੇ ਉੱਤੇ ਪੂਰਾ ਉਹ
ਹਾਂ,
ਅੱਛਾ ਅੱਛਾ ਅੱਛਾ।
ਲਿਖਿਆ ਹੋਇਆ, ਪਤਾ ਨੀ ਕਿੰਨਾ ਉਹ ਵੀ ਉਹਦੇ ਤੇ।
ਯਾਰ, ਕਦੋਂ
ਪਰ ਪੰਗਾ ਹੈ ਵੀ ਇਹ ਖੁੱਲਦਾ ਨਹੀਂ ਹੈਗਾ, ਆਹ ਚੀਜ਼ ਨਹੀਂ ਖੁੱਲਦੀ ਕਿ ਉੱਦਾਂ ਤੁਸੀਂ ਘੁੰਮ ਸਕਦੇ ਹੋ ਸਾਰਾ। ਹਾਂ,
ਘਰੇ ਛੱਡਣਗੇ ਨਾ ਉਹ ਪਤਾ।
ਨਹੀਂ ਨਹੀਂ, ਇੱਥੇ ਕਿੱਥੇ ਯਾਰ, ਕੋਈ ਹੋਏਗਾ ਸਿਸਟਮ ਜਿਹਾ। ਹਾਂ, ਬੰਦ ਕਰਤਾ ਹੋਇਆ ਨਾ ਕਾਫੀ ਚੀਜ਼ਾਂ, ਹੁਣ ਵਿਜ਼ਿਟ ਨਹੀਂ ਕਰਨ ਦਿੰਦੇ ਕਿਉਂਕਿ ਲੋਕ ਖਰਾਬ ਕਰ ਦਿੰਦੇ ਨੇ ਨਾ, ਤਾਂ ਕਰਕੇ ਫਿਰ ਹੁਣ ਬੰਦ ਹੀ ਰੱਖਿਆ ਹੋਇਆ ਉਹਨਾਂ ਨੇ ਸਾਰਾ।
ਯਾਰ, ਆਪਾਂ ਜਿੰਨੀ ਵਾਰੀ ਆਏ ਉਨੀ ਵਾਰੀ
ਉਹ ਤੇ ਬੰਦ ਹੀ ਰਹਿੰਦਾ, ਕਹਿ ਤੇ ਰਿਹਾ ਹਮੇਸ਼ਾ ਹੀ ਬੰਦ ਰਹਿੰਦਾ। ਵੈਸੇ ਤੁਸੀਂ ਘੁੰਮ ਸਕਦੇ ਹੋ ਇੱਥੇ, ਕਹਿੰਦਾ ਤੇ ਪਿਆ।
ਉਹ ਰਾਮ ਝੂਲੇ ਤੇ ਉਦਾਂ ਚੱਲਣਾ ਕਿ ਨਹੀਂ ਤੇ ਚਿੜੀਆ ਘਰ ਵੀਰੇ, ਲక్ష్ਮਣ ਝੂਲਾ।
ਓਏ ਲਕਸ਼ਮਣ ਝੂਲਾ, ਰਾਮ ਝੂਲਾ ਕਹੀ ਜਾਂਦਾ।
ਇੱਥੇ ਬਾਂਦਰ ਨੇ ਉਹਦਾ ਬਾਲੇ ਦਾ ਜੂੜਾ ਫੜਦਾ ਸੀ ਇੱਥੇ।
ਅੱਛਾ, ਵਾਲੇ ਮਾਮੇ ਦਾ।
ਹਾਂ,
ਅੱਛਾ,
ਰਾਮ ਝੂਲਾ ਕਿ ਲక్ష్ਮਣ ਝੂਲਾ?
ਲక్ష్ਮਣ ਝੂਲਾ
ਨਹੀਂ, ਝੂਲਾ ਇਹ ਰਾਣੀਆਂ ਦਾ ਸੀਗਾ ਉੱਥੇ।
ਉਹਦੇ ਵੈਸੇ ਹੀ ਬਣਾਇਆ ਯਾਰ ਲక్ష్ਮਣ ਝੂਲਾ ਤੇ ਵੈਸੇ ਝੂਲਾ ਲక్ష్ਮਣ ਦਾ ਹੁੰਦਾ, ਰਾਮ ਦਾ ਨਹੀਂ ਹੁੰਦਾ ਵੈਸੇ।
ਉਹ ਵੈਸੇ ਗੱਲ ਕਰਦਾ ਵਾ।
ਅਸੀਂ ਜਾਂਦੇ ਰਹੇ ਪਾਰਕ ਤੋਂ ਤੁਰਦੇ ਰਹੇ।
ਆਹੋ,
ਇੱਧਰ ਵੇਖ, ਇੱਥੋਂ ਜਾਂਦੇ ਸੀ ਰਾਣੀਆਂ।
ਮੈਂ ਤਾਂ ਫੋਟੋ ਫੋਟੋ ਖਿਚਾਣੀ।
ਘੈਂਟ ਬਣਿਆ ਨਾ।
ਆਹ ਦੇਖ।
ਆਜੋ ਆਜੋ ਆਜੋ, ਫੋਟੋ ਖਿੱਚ ਲਓ। ਤੇ ਲਓ ਜੀ, ਆਪਾਂ ਉਥੋਂ ਸ਼ੀਸ਼ ਮਹਿਲ ਤੋਂ ਸਿੱਧਾ ਪਹੁੰਚ ਗਏ ਚਿੜੀਆ ਘਰ। ਤੇ ਆਹ ਦੇਖੋ, ਚਿੜੀਆ ਘਰ ਦੇ ਬਾਹਰ ਹੀ ਖੜੇ ਆ ਤੇ ਬਾਂਦਰ ਦੇਖ ਲਓ ਬਾਹਰ ਹੀ ਕਿੰਨੇ ਜ਼ਿਆਦਾ ਨੇ।
ਟਾਈਮ ਵੀ ਇੰਨੇ ਵਜੇ ਹੁੰਦਾ।
ਹੈਂ, ਹਾਂ, Patiala 26 2 ਅਕਤੂਬਰ ਨੂੰ ਬੰਦ ਰਹੇਗਾ। ਓਏ ਟਾਈਮ ਥੋੜੀ ਲਿਖਿਆ, ਉਹ ਦੱਸਿਆ ਵੀ ਕਦੋਂ ਤੱਕ ਬੰਦ, ਕਦੋਂ ਕਦੋਂ ਤੱਕ ਖੁੱਲਦਾ ਰਹਿੰਦਾ ਹੈ ਨਾ। ਚਲੋ ਚੱਲ, ਬਹਿ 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 ਬਹਿ, ਉਹ ਅੱਗੇ ਜਾਣਾ ਕਾਫੀ। ਲਓ ਜੀ, ਜੰਗਲ ਦੀ ਰਾਈਡ ਆਪਾਂ ਸ਼ੁਰੂ ਕਰ ਲਈਏ। ਲੋਕੀ ਤੁਰ ਕੇ ਵੀ ਜਾ ਰਹੇ ਨੇ, ਆਹ ਦੇਖੋ, ਆਹ ਦੇਖੋ, ਤੁਰ ਕੇ ਵੀ ਜਾ ਰਹੀ ਏ ਜਨਤਾ। ਚੱਲ ਵੀ ਚੱਲ, ਖਿੱਚਦੇ ਖਿੱਚਦੇ ਮੁੰਡਿਆ। ਵੈਰੀ ਗੁੱਡ, ਸ਼ਾਬਾਸ਼। ਉਹ ਵੀ ਬੈਠੇ ਨੇ ਬਈ। ਆਹੋ, ਉਹਦੇ ਕਹਿੰਦੇ ਨੂੰ ਮੰਕੀ। ਹਾਏ ਹਾਏ ਹਾਏ, ਕਿੰਨੀ ਖੁਸ਼ ਹੋ ਰਹੀ ਏ। ਕੀ ਕਹਿੰਦੀ ਐ?
ਕਹਿੰਦੀ ਬੰਦਿਆਂ ਨੇ ਮੇਰੇ ਵਾਸਤੇ ਹੀ ਝੂਲੇ ਲਾਏ ਨੇ ਇੱਥੇ ਲੱਗਦਾ।
ਹਾਂਜੀ, ਤੇ ਇੱਥੇ ਮਤਲਬ ਆ ਛੋਟੇ ਛੋਟੇ ਉਹ ਨੇ ਪੰਛੀ ਨੇ, ਬੜੇ ਹੀ ਸੋਹਣੇ। ਬਸ ਇਹ ਹੈ ਵੀ ਇਹਨਾਂ ਦੇ ਨਾਮ ਲਿਖੇ ਹੋਏ ਨੇ, ਪਰ ਮਤਲਬ ਪਤਾ ਹੀ ਨਹੀਂ ਲੱਗਦਾ ਕਿਹੜਾ ਕਿਹੜਾ, ਕਿਉਂਕਿ ਉਹ ਦੋਨੇ ਨਾ ਅਲੱਗ-ਅਲੱਗ, ਤਿੰਨੇ ਹੀ ਅਲੱਗ-ਅਲੱਗ ਜਿਹੇ ਲੱਗ ਰਹੇ ਨੇ। ਬਸ ਏਦਾਂ ਹੀ ਦੇਖੀ ਜਾਓ, ਬਸ ਇੰਜੋਏ ਕਰ ਲਓ। ਬਾਕੀ ਤਾਂ ਜਾਣਕਾਰੀ ਤਾਂ ਬਸ ਇਦਾਂ ਹੀ ਹੈ, ਜਾਣਕਾਰੀ ਬਾਹਲੀ ਨਹੀਂ ਹੈਗੀ। ਆਹ ਤੋਤੇ ਹੈ ਬਸ, ਇਹ ਤੋਤੇ ਹੈ ਬਾ। ਏਦਾਂ ਹੀ ਦੇਖ ਕੇ ਮਨੋਰੰਜਨ ਕਰ ਲਈਦਾ ਬਸ, ਬਾਹਲੀ ਆਪਾਂ ਨੌਲੇਜ ਨਹੀਂ ਹੈਗੀ ਪੰਛੀਆਂ ਬਾਰੇ। ਕੋਕਾਟੀਲ, ਹਾਂ, ਆਹ ਕਿੰਨੇ ਕਾਫੀ ਜ਼ਿਆਦਾ ਸੋਹਣੇ ਨੇ ਯਾਰ ਆਹ।
ਇਹ ਕੋਕਾ ਟਾਈਲ
ਨੰਨੇ, ਵਧੀਆ ਲੱਗ ਰਿਹਾ ਤੈਨੂੰ?
ਨਹੀਂ।
ਕਿਉਂ?
ਮੈਂ ਕ੍ਰੋਕੋਡਾਈਲ ਦੇਖਣਾ।
ਕ੍ਰੋਕੋਡਾਈਲ ਦੇਖਣਾ? ਅੱਛਾ, ਚੱਲ ਅੱਗੇ ਚੱਲਦੇ ਆ, ਅੱਗੇ ਹੈਗਾ ਕ੍ਰੋਕੋਡਾਈਲ।
ਕਿੰਨੇ ਸੋਹਣੇ ਚਿੜੀਆਂ ਨੇ ਨੂੰ
ਉਹ ਚਿੜੀਆਂ ਤਾਂ ਉਹਦੇ ਪਸੰਦ ਨਹੀਂ ਆਏ ਹੈਗੇ, ਉਹਨੂੰ ਚਿੜੀਆਂ ਤਾਂ ਉਹਦੇ ਨਹੀਂ ਪਸੰਦ ਆਏ ਹੈਗੇ। ਹਾਂ, ਸਹੀ ਗੱਲ ਹੈ। ਲਵ ਬਰਡ।
ਲਵ ਬਰਡ।
ਚਲੋ ਵੀ ਚਲੋ, ਕ੍ਰੋਕੋਡਾਈਲ। ਉਹ ਆ ਜਾ ਨੰਨੂ, ਕ੍ਰੋਕੋਡਾਈਲ ਆ ਜਾ, ਕ੍ਰੋਕੋਡਾਈਲ। ਉਹ ਯਾਰ ਨਾਰਾਜ਼ ਹੋ ਗਈ ਉਹ।
ਆ ਜਾ ਆ ਜਾ।
ਇੱਕ ਦਿਨ ਨੰਨੂ ਨਾ ਜਿੱਦ ਬਹੁਤ ਕਰਨ ਲੱਗ ਜਾਂਦੀ ਆ। ਦੇਖੋ, ਹੱਥ ਫੜ ਕੇ ਚੱਲੋ ਕਹਿੰਦੀ, ਉਹੀ ਅੜ ਕੇ ਬਹਿ ਗਈ, ਉਹੀ ਅੜ ਕੇ ਬਹਿ ਗਈ।
ਬਾਹਰ ਉੱਤਾ ਮੈਂ।
ਈਗੋ ਹਰਟ ਹੋ ਜਾਂਦੀ ਨਾ ਤਾਂ ਕਰਕੇ।
ਹਾਂ, ਈਗੋ ਹਰਟ ਹੋ ਜਾਂਦੀ, ਸਾਰੇ ਹੱਸ ਪਏ ਸੀ ਨਾ।
ਹਾਂ ਹਾਂ, ਸਾਰੇ ਹੱਸ ਪਏ ਸੀ ਮੈਨੂੰ ਲੱਗਦਾ ਤਾਂ ਹੀ। ਆਹ ਦੇ ਕ੍ਰੋਕੋਡਾਈਲ, ਦਿਖਾ ਇਹਨੂੰ ਕ੍ਰੋਕੋਡਾਈਲ। ਆਹ ਦੇਖ।
ਉਹ ਦੇਖ ਬੈਠਾ, ਉਹ ਲੰਮਾ ਪਿਆ।
ਓਏ ਕਿਆ ਕਿੱਡਾ ਵੱਡਾ ਮੂੰਹ ਹੈ। ਨਕਲੀ ਤਾਂ ਨਹੀਂ?
ਨਹੀਂ ਨਹੀਂ, ਅਸਲੀ ਹੈ। ਛੇੜ ਕੇ ਵੇਖ ਉਹਨੂੰ।
ਅਸਲੀ ਹੈ? ਹਾਂ ਯਾਰ, ਅਸਲੀ ਹੈ ਬਈ।
ਇਹ ਨਾਲ ਕੀ ਨੇ, ਮੱਛੀਆਂ?
ਮੱਛੀਆਂ ਛੱਡੀਆਂ ਨੇ ਵਿੱਚ।
ਤਗੜਾ ਉਧਰ ਵੇਖ।
ਅਨੂ ਛੇੜ ਕੇ ਵੇਖ।
ਇਹ ਕਿੱਦਾਂ ਯਾਰ ਖੜਾ ਹੋਇਆ ਨਾ, ਬੈਠਾ ਹੋਇਆ ਆਰਾਮ ਨਾਲ, ਸੁੱਤਾ ਪਿਆ।
ਨਾ ਸੁੱਤਾ ਪਿਆ ਆਰਾਮ ਨਾਲ ਅਗਲਾ ਪਾਣੀ ਚ, ਪਰ ਨੱਕ ਬਾਹਰ ਕੱਢੀ ਉਹਨੇ।
ਲਾਈਵ ਹੈ ਇਹ, ਲਾਈਵ ਹੈ ਇਹ, ਹਰਕਤ ਹੈ।
ਹਾਂ,
ਨਹੀਂ, ਉਹਦੀਆਂ ਲੱਤਾਂ ਕਿੱਡੀਆਂ ਲੰਮੀਆਂ ਨੇ ਉਹ ਪਰਲੇ ਦੀਆਂ, ਹਨਾ?
ਡਰ ਲੱਗਦਾ ਵੇ।
ਇਹ ਵੀ ਉਹ ਬੈਠਾ ਹੋਇਆ ਉਹ।
ਕਿਵੇਂ ਦੇਖਦੇ ਨੇ ਯਾਰ।
ਡਰ ਲੱਗਦਾ ਪਿਆ।
ਆ ਜਾ ਫਿਰ।
ਚਲੋ ਆਜੋ ਆਜੋ, ਚਲੋ। ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ ਤੇ ਇੱਕ ਕੰਮ ਬਹੁਤ ਖਰਾਬ ਹੋ ਗਿਆ। ਗੋਲੂ ਦੀ ਪੈਂਟ ਨੰਨੂ ਨੇ ਖਰਾਬ ਕਰਤੀ। ਨੰਨੂ ਦੇ ਪੈਰਾਂ ਨਾਲ ਪਤਾ ਨਹੀਂ ਕੀ ਲੱਗਾ ਸੀ, ਗਾਰਾ ਜਿਹਾ, ਤੇ ਉਹਦੇ ਕਰਕੇ ਉਹਦੀ ਪੈਂਟ ਖਰਾਬ ਹੋ ਗਈ ਥੋੜੀ।
ਆ ਵੀ ਦੱਸਣਾ ਸੀ ਵਲੌਗ 'ਚ, ਆ ਵੀ ਦੱਸਣਾ।
ਵਲੌਗ 'ਚ ਵੀ ਮੇਰੀ ਪੈਂਟ ਖਰਾਬ ਹੋ ਗਈ।
ਹਾਂ, ਉਹ ਘਾਹ ਲੱਗਾ ਪਾਗਲ, ਘਾਹ ਲੱਗਾ ਹੈ ਨਾ, ਕੋਈ ਗੱਲ ਨੀ, ਫਿਰ ਕੀ ਹੋ ਗਿਆ?
ਬੰਦ ਕਰੋ Vlogging.
ਠੀਕ ਹੈ, ਘਾਹ ਲੱਗਾ ਸੀ ਤਾਂ ਕਰਕੇ ਨੰਨੂ ਦੇ ਪੈਰਾਂ ਨੂੰ, ਤੇ ਉਹਨੇ ਚੱਕਿਆ ਨਾ ਗੋਲੂ ਨੇ ਤੇ ਫਿਰ ਉਹ ਲੱਗ ਗਿਆ।
ਗਾਇਸ, ਮੇਰਾ ਭਾਈ ਕੁਛ ਨਹੀਂ ਛੱਡਦਾ, ਸਭ ਕੁਝ ਵਲੌਗ ਚ ਲਏਗਾ।
ਹਾਂ, ਠੀਕ ਹੈ ਨਾ, ਠੀਕ ਹੈ ਜੀ। ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਤੇ ਬਹੁਤ ਸੋਹਣਾ ਹੈ ਤੇ ਧੁੱਪ ਨੇ ਕਮਾਲ ਕੀਤੀ ਪਈ ਹੈ ਨਾ, ਮੌਸਮ ਨੇ ਇੰਨਾ ਸੋਹਣਾ ਮੌਸਮ ਹੋਇਆ ਪਿਆ, ਯਾਨੀ ਕਿ ਦਿਨ ਦਾ ਵੀ ਫਰਕ ਪੈ ਗਿਆ ਥੋੜਾ ਜਿਹਾ, ਹੈਨਾ?
ਸਹੀ ਗੱਲ ਹੈ ਯਾਰ।
ਮਤਲਬ ਇੰਨੀ ਦੇਰ ਨੂੰ ਤੇ ਸੂਰਜ ਕਾਫੀ ਥੱਲੇ ਚਲਾ ਜਾਂਦਾ, ਪਰ ਅੱਜ ਬਿਲਕੁਲ ਸਹੀ ਹੈ। 5 ਵੱਜ ਚੁੱਕੇ ਨੇ। ਹਾਂ, ਤੇ 5 ਵੱਜ ਚੁੱਕੇ ਨੇ, ਬਸ ਹੁਣ ਘਰ ਜਾ ਰਹੇ ਹਾਂ ਆਪਾਂ।
ਹਾਂ, ਘਰ ਨਹੀਂ ਜਾਣਾ, ਪਹਿਲਾਂ ਮੈਨੂੰ ਸਲਾਈਡ ਕਰਨੀ ਆ।
ਅੱਛਾ, ਸਲਾਈਡ ਕਰਦੇ ਹਾਂ। ਹਾਂ, ਨੰਨੂ ਨੂੰ ਪਹਿਲਾਂ ਸਲਾਈਡ ਕਰਨੀ, ਫਿਰ ਘਰ ਜਾਣਾ ਅਸੀਂ। ਚਲੋ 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 ਚਲੋ। ਹਾਏ, ਕਹਿੰਦੀ ਗੰਦੇ, ਬਹੁਤ ਖਰਾਬ ਬੱਚਾ ਤੂੰ। ਇੱਧਰ ਦੇਖੀ ਸ਼ਕਲ ਦੇਖੀ। ਚੂਹਾ ਆਇਆ, ਚੂਹਾ, ਚੂਹਾ, ਸਾਡਾ ਚੂਹਾ। ਨੰਨੂ ਮੋਏ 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 ਏਦਾਂ ਹੀ ਕਰਦੀ ਕੂ ਕੂ। ਲਓ ਜੀ, ਜਾਂਦੇ ਜਾਂਦੇ ਝੂਲਾ ਝੂਲਿਆ ਜਾ ਰਿਹਾ। ਮਾਸੀ, ਨੰਨੂ ਸਾਰੇ ਇੱਧਰ ਆ ਲਾਈਨ 'ਚ ਲੱਗੇ ਹੋਏ ਨੇ।
ਓਏ ਨਾ ਬਬਲੂ,
ਬਬਲੂ ਡੇਗ ਜਾਣਾ ਹੈ ਯਾਰ ਮੰਮੀ ਨੇ, ਮਾਸੀ ਨੇ।
ਛੱਡ ਦੇ ਬਸ, ਉਹਨੂੰ ਕਰਨ ਦੇ ਮੈਨੂੰ ਜਰਾ।
ਹਾਂਜੀ ਹਾਂਜੀ, ਤੇਰੀ ਵੀਡੀਓ ਬਣਦੀ।
ਪਹਿਲਾਂ ਚਲਾ ਦੇਣਾ ਸੀ ਬਾ, ਪਹਿਲਾਂ ਸਵੇਰੇ ਚਲਾ ਦੇਣਾ ਸੀਗਾ।
ਓ ਯਾਰ ਤੂੰ
ਮੇਰੀ ਵੀ ਬਣਾ।
ਲੈ ਵੀ ਗੋਰਾ ਸਟੰਟ ਕਰਦਾ ਹੋਇਆ, ਦੇਖੀ ਕਿਤੇ ਥੱਲੇ ਨਾ ਵੱਜੇ। ਘੈਂਟ ਆ, ਕਿੱਥੋਂ ਸਿੱਖਿਆ ਹੈ?
ਵੈਸੇ ਸਿੱਖਿਆ ਕਿ ਵੈਸੇ ਹੀ।
ਚੱਲ ਆ ਜਾਓ ਹੁਣ, ਬੱਸ ਹੋ ਗਏ ਬਹੁਤ, ਆ ਜਾਓ। ਹਾਂ, ਵਧੀਆ ਕੀਤਾ, ਚੱਲ ਆ ਜਾ। ਪਰ ਆਹ ਦੇਖੋ ਜੀ, ਆਹ ਦੇਖੋ ਟੈਂਪੂ 'ਚ ਵੜਿਆ ਤੇ ਕੀ ਕਰਦਾ ਪਿਆ। ਆਹ ਦੇਖ, ਆਹ ਦੇਖੋ, ਓਏ ਉਹ ਪਤਾ ਨਹੀਂ ਕੀ ਖਾਂਦਾ ਪਿਆ ਕੱਢ ਕੇ। ਆਹ ਦੇਖੋ, ਆਹ ਦੇ ਟੈਂਪੂ ਵਾਲੇ ਨੂੰ ਪਤਾ ਨਹੀਂ ਹੈਗਾ। ਲਓ ਜੀ, ਆਪਣੇ ਸਬਸਕ੍ਰਾਈਬਰ ਮਿਲੇ ਨੇ। ਆਏ ਕੀ ਬਾਤ ਹੈ। ਉਹ ਨੀ ਮੁੰਡਾ ਦੇਖਦਾ। ਅੱਛਾ ਅੱਛਾ, ਕਿਹਨੇ ਦੱਸਿਆ ਸੀ?
ਮੈਂ ਖੁਦ ਹੀ ਐਵੇਂ ਦੇਖਣਾ ਸ਼ੁਰੂ ਕੀਤਾ ਸੀਗਾ।
ਅੱਛਾ, ਕੀ ਬਾਤ ਹੈ ਯਾਰ, ਆਪਣੇ ਸਬਸਕ੍ਰਾਈਬਰ ਇੱਧਰ ਵੀ ਨੇ। ਕੀ ਬਾਤ ਹੈ। ਕੀ ਨਾਂ ਕੀ ਤੇਰਾ?
ਮੇਰਾ ਮਨਜੋਤ ਵੀਰੇ।
ਮਨਜੋਤ, ਠੀਕ ਹੈ ਠੀਕ ਹੈ ਠੀਕ ਹੈ।
ਹੈਲੋ।
ਹੈ ਮੰਨੀ, ਤੈਨੂੰ ਪਤਾ ਅੱਜ ਆਪਣਾ ਸਬਸਕ੍ਰਾਈਬਰ ਮਿਲਿਆ ਯਾਰ?
ਹਾਂ। ਅੱਛਾ।
ਕਮਾਲ ਦੀ ਗੱਲ, ਸਹੀ ਗੱਲ ਹੈ, ਮਜ਼ਾਕ ਥੋੜੀ ਕਰ ਰਿਹਾ।
ਪਹਿਲਾਂ ਗੋਰੇ ਨੂੰ ਮਿਲਾ ਕੇ।
ਮੈਂ ਉਹਨੂੰ ਤਾਂ ਹੀ ਪੁੱਛਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੈਨੂੰ ਕਿਸੇ ਨੇ ਦੱਸਿਆ ਹੋਣਾ ਤਾਂ ਕਰਕੇ ਨਹੀਂ ਨਹੀਂ, ਕਹਿੰਦਾ ਮੈਂ ਅੱਧੀ ਵੇਖੀ ਰੈਂਡਮਲੀ ਇੰਸਟਾਗ੍ਰਾਮ ਤੇ ਵੀ, ਉੱਤੇ ਵੀ।
ਅੱਛਾ।
ਕਮਾਲ ਹੋ ਗਈ ਯਾਰ, ਆਹ ਤੇ ਬੜੀ ਖੁਸ਼ੀ ਵਾਲੀ ਗੱਲ ਹੋ ਗਈ, ਪਹਿਲੀ ਵਾਰੀ ਕੋਈ ਸਬਸਕ੍ਰਾਈਬਰ ਯਾਰ, ਕਮਾਲ ਹੋ ਗਈ।
ਵਧਾਈਆਂ ਵਧਾਈਆਂ। ਸਬਸਕ੍ਰਾਈਬਰ।
ਆਪਣੇ ਆਪ
ਪਾਪਾ ਕੰਬਦਾ ਪਿਆ।
ਉਹਨੇ ਮੈਨੂੰ ਆ ਕੇ ਪਹਿਲਾਂ ਮੈਨੂੰ ਮਿਲਿਆ, ਪਹਿਲਾਂ ਮੈਨੂੰ ਮਿਲਿਆ, ਕਹਿੰਦਾ Manmojivlogger ਵੀਰੇ, ਮੈਂ ਹਾਂਜੀ ਹਾਂਜੀ, ਮੈਂ ਪਿੱਛੇ ਮਿਲ ਜਾ ਗਿਆ।
ਹੱਥ ਮਿਲਾ ਕੇ ਗਿਆ।
ਹੋਇਆ ਨਹੀਂ ਚਾਰਜਰ।
ਚਾਰਜਰ ਨਹੀਂ ਆਇਆ।